ਪਹਿਲੀ ਵਾਰ ਪਹਿਲੀ ਵਾਰ ਇਹ ਜਲਾਲਾਬਾਦ 'ਚ ਹੋਇਆ ਹੈ ਵੀ ਇਲੈਕਸ਼ਨ ਅਸੀਂ ਚਾਹੁੰਦੇ ਸੀ। ਹਰ ਬੰਦੇ ਨੂੰ ਐਨਓਸੀ ਮਿਲੀ, ਹਰ ਬੰਦੇ ਨੂੰ ਚੁੱਲ੍ਹਾ ਟੈਕਸ ਮਿਲਿਆ, ਜਿਹੜਾ ਅੱਜ ਤੱਕ ਇਹਨਾਂ ਨੇ ਪੱਚੀ ਸਾਲਾਂ ਦਾ ਰਵਾਇਤ ਸੀ ਵੀ ਕਿਸੇ ਨੂੰ ਦਿੱਤਾ ਨਹੀਂ। ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਕਰਤੂਤ ਕੀਤੀ, ਰੋਜ਼ ਧਰਨੇ ਲਾਉਂਦੇ ਪੰਜ ਵਜੇ ਜਾ ਕੇ ਬੀੜੀ ਦੇ ਜੇ ਦਫ਼ਤਰ ਬੰਦ ਹੋ। ਚਲੋ ਸਾਰਿਆਂ ਦੀ ਐਨਓਸੀ ਮਿਲ ਗਿਆ, ਸਾਰੇ ਬੰਦੇ ਸਵੇਰ ਦੇ ਸੱਤ ਵਜੇ ਲਾਈਨਾਂ 'ਚ ਲੱਗੇ, ਇੱਧਰ ਦੀ ਰਾਤ ਦੇ ਲੱਗੇ।
ਰਾਤ ਦੇ
ਇੱਧਰ ਕੋਈ ਐਂਟਰੀ ਨਹੀਂ। ਗਰਲਸ ਕਾਲਜ ਸਾਡੀ ਬੇਟੀਆਂ ਦਾ, ਪਿੱਛੋਂ ਦੀ ਇੱਕ ਗੇਟ ਜਾਂਦਾ ਹੈ। ਸਾਰੇ ਜਿਹੜੇ ਪੁਰਾਣੇ ਲੀਡਰ ਜਿਹਨਾਂ ਨੂੰ ਆਦਤਾਂ ਪਈਆਂ ਪੁਰਾਣੀਆਂ, ਐ ਕੰਮ ਨਹੀਂ ਚੱਲਣਾ। ਆਦੇ ਲਾਈਨ 'ਚ ਲੱਗ ਜਾਓ, ਭਾਵੇਂ ਦੋ ਸੌ ਫਾਈਲਾਂ ਦੀ ਭਰਾ ਲਓ, ਸਾਨੂੰ ਕੋਈ ਤਰ੍ਹਾਂ ਨਹੀਂ, ਸ਼ਰੇਆਮ ਇਲੈਕਸ਼ਨ ਕਰਾਵਾਂਗੇ।
ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ, ਜਿਹਨੇ ਕਰਤੂਤ ਮਾੜੀ ਕੀਤੀ ਹੈ ਉਹ ਸੌ ਪਰਸੈਂਟ ਭੁਗਤੂਗਾ, ਇਹਦੇ 'ਚ ਕੋਈ ਹੋਣਾ ਨਹੀਂ। ਸੌ ਪਰਸੈਂਟ ਜਿਹੜਾ ਬੰਦਾ ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਅੰਦਰ ਜਾਣ ਦਿੱਤੇ ਹੈ, ਜਿਹਨੇ ਉਹਨੇ ਕਰਤੂਤ ਕੀਤੀ ਹੈ, ਜਿਹੜੇ ਦੋ ਮੁਲਾਜ਼ਮ ਹੈ ਦੋਵੇਂ ਸਸਪੈਂਡ ਹੋਣਗੇ, ਇਧਰੋਂ ਨੋਨੀ ਮਾਨ ਤੇ ਬੌਬੀ ਮਾਨ ਔਰ ਨਾਲ ਉਹਨਾਂ ਦੇ ਜਿਹੜੇ ਦਸ ਬਾਰਾਂ ਬੰਦੇ। ਚਲੋ ਮਾੜੀ ਗੱਲ ਹੈ, ਜਦੋਂ ਅਸੀਂ ਘਰੇ ਬੈਠੇ ਆ, ਤੁਸੀਂ ਉਹਦੇ ਨੋਮੀਨੇਸ਼ਨ ਪੂਰਾ ਉਹਨਾਂ ਨੇ ਬੰਦ ਕਰ ਲਿਆ।
ਸ਼ੇਰ ਸਿੰਘ
ਆਹ ਉਹਦੀ ਗੱਡੀ ਹੈ ਬੌਬੀ ਮਾਨ ਦੀ ਜਿਹੜੀ ਇਹਨੇ ਇੱਥੇ ਫੜੀ ਆ ਬਾਹਰ, ਵੇਖ ਲਓ ਤੁਹਾਡੇ ਸਾਹਮਣੇ। ਪਰ ਇਹ ਸੋਚਣ ਵੀ ਐ ਬਦਮਾਸ਼ੀ ਨਾਲ ਕੰਮ ਚਲਾ ਲੈਣਗੇ। ਇਲੈਕਸ਼ਨ ਲੜੋ ਪਿੰਡਾਂ 'ਚ ਜਾ ਕੇ, ਤੁਹਾਡੇ 'ਚ ਜਾਨ ਹੋਈ ਆ ਤਾਂ ਜਿੱਤ 'ਚ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਐ ਧੱਕਾ ਅੱਗੇ ਵਾਲਾ ਕੰਮ ਨਹੀਂ ਚੱਲਣਾ ਜਿਹੜਾ ਗੁੰਡਾਗਰਦੀ ਤੁਸੀਂ ਕਰਕੇ ਲੋਕਾਂ ਤੋਂ ਫਾਈਲਾਂ ਖੋਹ ਕੇ ਲੋਕਾਂ ਨੂੰ ਲਾਈਨ 'ਚ ਲੱਗਣ ਦੇ। ਜੇ ਸਾਡੇ ਵਾਲੇ ਲਾਈਨਾਂ 'ਚ ਖੜੇ ਆ, ਤੁਸੀਂ ਵੀ ਲਾਈਨਾਂ 'ਚ ਖੜੋ।
ਹਾਂ, ਉਹਨਾਂ ਨੂੰ ਸੱਦੋ। ਆਪਦੀਆਂ ਨੋਨੀ ਵਾਲੀ ਕਿਵੇਂ ਫਾਈਲਾਂ ਅੰਦਰ ਜਮ੍ਹਾਂ ਕਰਾ ਕੇ ਲਾਈਨ 'ਚ ਲਾ ਕੇ ਕਰਾਉਣ ਇੱਥੇ ਖੜ ਕੇ, ਜਿਵੇਂ ਅਸੀਂ ਖੜੇ ਹਾਂ ਲਾਈਨਾਂ 'ਚ। ਬਾਹਰ ਨਿਕਲ, ਬਾਹਰ ਨਿਕਲ।
ਮੈਂ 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 ਤੁਹਾਨੂੰ ਕਹਿ
ਉਹਨਾਂ ਦੀਆਂ ਫਾਈਲਾਂ ਬਾਈ ਵਾਪਸ, ਉਹਦੀਆਂ ਫਾਈਲਾਂ ਜਿੰਨਾ ਮੈਂ ਨਹੀਂ ਨਿਕਲਦਾ। ਇੱਥੇ ਬਹਿ ਜਾ, ਜਿੰਨਾ ਚਿਰ ਉਹਨਾਂ ਦੀਆਂ ਫਾਈਲਾਂ ਵਾਪਸ ਲੈਣ 'ਚ ਨਹੀਂ ਲਾ ਕੇ ਆਉਂਦੇ, ਕੱਢਣ ਨਹੀਂ ਦੇਣਾ। ਉਹਨਾਂ ਦੀਆਂ ਜਿਹੜੀਆਂ ਫਾਈਲਾਂ ਅੰਦਰ ਹੁਣ ਜਮ੍ਹਾਂ ਹੋਈਆਂ, ਬਾਹਰ ਆ ਜਾ, ਬਾਹਰ
ਥੋੜਾ ਯਾਰ ਤੂੰ ਬੈਠ ਹੁੰਦੀ
ਆਰਓ ਸਾਹਿਬ ਨੂੰ ਕਹੋ ਜੀ ਵਾਪਸ।
ਬਾਈ
ਉਹ ਤਿੰਨ ਫਾਈਲਾਂ ਜਮ੍ਹਾਂ ਕਰਵਾਈਆਂ, ਵਾਪਸ ਆਉਣ।
ਬਾਈ ਜੀ
ਕੀ ਤੋਰ ਮੈਂ ਬਾਹਰ ਕਰਨ ਕੀ ਗਏ ਦੱਸੋ ਵੀ। ਅਸੀਂ ਨਹੀਂ ਪਹਿਲਾਂ ਮੈਂ ਦੱਸਾਂ ਕਰਨ ਕੀ ਗਏ। ਮਾਨ
ਉਹ ਤਿੰਨੇ ਸਾਰੇ ਤਿੰਨੇ ਫਾਈਲਾਂ ਜਮ੍ਹਾਂ ਕਰਾ ਕੇ ਗਏ।
ਬਾਈ ਜੀ।
ਅਸੀਂ ਅੰਦਰ ਨਹੀਂ ਵੜਨ ਦਿੱਤਾ। ਨਹੀਂ, ਤਿੰਨ ਤਿੰਨ ਫਾਈਲਾਂ ਜਮ੍ਹਾਂ ਕਰਾ ਸਰ, ਤਿੰਨੇ ਫਾਈਲਾਂ ਨੂੰ ਲੈਣ ਚ ਆ ਜਾਓ, ਅਸੀਂ ਪੀਸਫੁਲ।
ਬਾਈ ਜੀ।
ਗੱਡੀ ਉਹਨਾਂ ਚਿਰ ਗੱਡੀ
ਬਾਈ
ਲੈਣ ਚ ਲਾ ਦਿਓ।
ਫਾਈਲਾਂ ਬਾਹਰ ਕਢਾ ਦੇ।
ਉਹ ਗੱਡੀ ਦੇ ਮਗਰਲੀ ਨੰਬਰ ਕਰੀ ਬਾਈ, ਮਗਰਲੀ ਗੱਡੀ ਦਾ ਨੋਨੀ ਮਾਨ ਧੱਕੇ ਨਾਲ ਫਾਈਲਾਂ ਭਰ ਕੋਈ ਨਹੀਂ, ਬਾ ਕੋਈ ਨਹੀਂ ਕਹਿਣਾ।
ਚਲ ਆ ਯਾਰ।
ਕੌਣ ਹੈ? ਧੱਕਾ ਕਰੀ ਜਾਂਦਾ ਅੰਦਰ। ਓਏ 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 ਓਏ, ਮੇਰੀ ਮਾਤਾ
ਯਾਰ ਮਾੜਾ ਜਿਹਾ ਠੰਡਾ ਹੋ ਲੈਣ ਦਿਓ।
ਅੰਗਰੇਜ਼, ਉਹ ਅੰਗਰੇਜ਼, ਅੰਗਰੇਜ਼, ਇਹਦੀ ਗੱਡੀ ਚਾਬੀ ਲੈ। ਇਹ ਬਦਮਾਸ਼ੀ ਨਹੀਂ ਚੱਲੀ ਹੈ ਜੋ ਟਾਈ ਫਿਰਦਾ ਪਿਛਲੇ ਸਾਲ। ਇਹਨੂੰ ਬਾਹਰ ਲਾ ਦੇ, ਇਹਦੀ ਗੱਡੀ ਚਾਬੀ ਲੈ।